ਤੁਸੀਂ ਕਿਨੇ ਕਿਨੂ ਕੀ ਕਿਹਾ ਕੱਲ ਮੈਨੇ ਮੈਂ ਐ ਕਿਉਂ ਨਹੀਂ ਕਹਾਤਾ ਪਰਸੋਂ ਨੇ ਹੈ ਕਹਤਾ ਜੇ ਤੁਸੀਂ ਕੱਲ ਐ ਕਹਿੰਦੇ ਤਾਂ ਫਿਰ ਅੱਜ ਹੋ ਐ ਕਿਉਂ ਕਹਿ ਰਿਹਾ ਤੁਹਾਡੇ ਸਵਾਲਾਂ ਦੀ ਬਾਰੀ ਆ ਹਾਂ ਆ ਦੇਖੋ ਨਾ ਆ ਗਿਆ ਨਾ ਪਹਿਲੇ ਇਹਦੇ ਚ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ ਉਹਨੂੰ ਕਦੋਂ ਤੋ ਮਿਲਣ ਲੱਗ ਜੁਨਾ ਬੰਗਾਲ ਚ ਮੰਮਤਾ ਮੈਨਰਜੀ ਨੇ ਕਹਿਤਾ ਫਿਰ ਤੁਸੀਂ ਕੀ ਕਹੋਗੇ ਹੁਣ कितनी बार कहलाओगे मेरे से ये देश में देश में पंजाब बनेगा हीरो 2024 में लोकसभा चुनाव में आम आदमी पार्टी के पक्ष में तेरह जीरो देखो ये तो उनका काम है ये ममता बनर्जी ਨਹੀਂ ਨਹੀਂ ਕੋਈ ਬਾਤ ਨਹੀਂ ਉਹ ਹੋ ਸਕਦਾ ਕੋਈ ਉਹਨਕੇ ਸਾਥ ਬਾਤ ਚ ਚੱਲ ਰਹੀ ਹੋ ਉਸ ਲੈਵਲ ਤੇ ਲੇਕਿਨ ਪੰਜਾਬ ਮੇ ਅਸੀਂ ਐਸਾ ਨਹੀਂ ਕਰਨ ਵਾਲੇ ਪੰਜਾਬ ਮੇ ਕਾਂਗਰਸ ਸੇ ਹਾਂ ਹਾਂ ਚੱਬੀ ਜਨਵਰੀ ਦੀਆਂ ਚੱਕੀਆਂ ਪਹੁੰਚ ਗੀਆਂ ਜੀ ਲੁਧਿਆਣਾ ਪਹੁੰਚ ਗੀਆਂ 26 ਜਨਵਰੀ ਦੀਆਂ ਜਿਹੜੀਆਂ ਚੱਕੀਆਂ ਨੇ ਬਕਾਇਦਾ ਨਿਕਲਣ ਗਿਆ ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ ਸਾਡਾ ਮਾਈ ਭਾਗੂ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ ਉਹ ਚੱਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ 26 ਜਨਵਰੀ ਨੂੰ ਦਿਖਾਈ ਜਾਣਗੇ ਤੇ 26 ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਉਹ ਕਰ ਹੋ ਕਰ ਲਾਂਗੇ ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਰ ਅਸੀਂ ਪ੍ਰੈਕਟਿਸ ਦੀ ਗੱਲ ਕਰਦੇ ਆ ਪਰ ਉਸ ਨੂੰ ਲੈ ਕੇ ਕਿ ਹਮੇ ਜਿਹੜੇ ਪ੍ਰੋਜੈਕਟ ਉਹਨਾਂ ਨੂੰ ਲਗਾ ਸਕਦੇ ਦੇਖੋ 26 ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ 26 ਜਨਵਰੀ ਤੋਂ ਬਾਅਦ ਜਨ ਕੇ ਪਰਸੋਂ ਤੋਂ ਪੰਜਾਬ ਦੇ ਸਾਰੇ ਸਬ ਡਿਵੀਜ਼ਨਲ ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਕੋਈ ਵੀ ਦਵਾਈ ਹੋਵੇ ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣ ਗਈਆਂ ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ ਬਾਹਰੋਂ ਦਵਾਈ ਮੰਗਵੋਣੀ ਪੈਰੀ ਹੈ ਡਾਕਟਰ ਆਪ ਬਾਹਰੋਂ ਲੈ ਕੇ ਆਵੇ ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ ਕਿਉਂਕਿ ਲੁੱਟ ਉਹਦੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚ ਤੇ ਤੇ ਸਾਰੇ ਹਸਪਤਾਲਾਂ ਚ ਐਕਸਰੇ ਤੇ ਤੇ ਅਲਟਰਾਸਾਉਂਡ ਇਹ ਜਿਹੜੀਆਂ ਫੈਸਿਲਿਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ ਗਵਰਨਮੈਂਟ ਪੇ ਕਰੂਗੀ ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੁਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਉਂਡ ਨਹੀਂ ਹੋਇਆ ਟਾਈਮ ਤੇ ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਸੀ ਰਸਮੀ ਤੌਰ ਤੇ ਹੋ ਜੂਗੀ ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਦਾ ਰ ਆਰ ਡੀ ਐਫ ਦੇ ਵੀਰ ਆਰ ਡੀ ਐਫ ਦੇ ਵੀਰ ਰੁਕੇ ਪਏ ਨੇ ਜੀ ਉਹ ਤਾਂ ਜੀ ਐਸ ਟੀ ਦੇ ਵੀਰ ਰੋਕ ਲੈਂਦੇ ਨੇ ਜੀ ਉਹ ਤਾਂ ਉਹ ਤਾਂ ਮਤਲਬ ਕਦੇ ਕਹਿੰਦੇ ਨੇ ਇਹਦੇ ਚ ਤੁਹਾਨੂੰ 200 200 ਕਰੋੜ ਘਟਾ ਦੇਵਾਂਗੇ ਉਹ ਤਾਂ ਐਸੇ ਕੰਮ ਤੇ ਲੱਗੇ ਹੋਏ ਨੇ ਪੰਜਾਬ ਨੂੰ ਅਸੀਂ ਆਪਦੇ ਪੈਰਾਂ 'ਚ ਖੜਾ ਕਰਨਾ ਹੈ ਅਸੀਂ ਉਧਰ ਥੋੜੀ ਦੇਖੀ ਜਾਨਾ ਕੱਲਾ ਦਿੱਲੀ ਵਾਲੀ ਤੇ ਲਿਓ ਜੀ ਲਿਓ ਜੀ ਸੋ ਪੰਜਾਬ ਇੰਨਾ ਹੈਗਾ ਕਾਬਲ ਕਿ ਪੈਰਾਂ 'ਚ ਖੜਾ ਹੋ ਕੇ ਕਿਉਂਕਿ ਪੰਜਾਬ ਤਾਂ ਫੂਟਬਾਲ ਹੈ ਦੇਸ਼ ਦੀ 182 ਲੱਖ ਮੀਟ੍ਰਿਕ ਟਨ ਅਸੀਂ ਜੋ ਜਿਹੜਾ ਚਾਵਲ ਪੈਦਾ ਕਰਕੇ ਦਿੰਨੇ ਆ ਉਹਨਾਂ ਨੂੰ ਗਾਣਾ ਅਸੀਂ ਪੈਦਾ ਕਰਕੇ ਦਿੰਨੇ ਆ ਮੱਕੀ ਅਸੀਂ ਪੈਦਾ ਕਰਕੇ ਦਿੰਨੇ ਆ ਗੰਨਾ ਅਸੀਂ ਪੈਦਾ ਕਰਕੇ ਦਿੰਨੇ ਆ ਤੇ ਗੰਨੇ ਵਾਲੀ ਜਿਹੜਾ ਰੇਟ ਦਾ ਜਿਹੜਾ ਵਧਾਇਆ ਸੀਗਾ ਉਹਨੂੰ ਵੀ ਕੈਬਨੇਟ ਦੀ ਅੱਜ ਰਸਮੀ ਮਨਜ਼ੂਰੀ ਮਿਲ ਗਈ ਜਿਹੜਾ ਗੰਨੇ ਦਾ ਰੇਟ ਜਿਹੜਾ 393 ਰੁਪਏ ਕੀਤਾ ਸੀਗਾ ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੈਬਨੇਟ ਵੱਲੋਂ ਹੋ ਗਿਆ